ਇੰਦਰਾ ਗਾਂਧੀ ਜੀ ਦੇ ਪੋਤਰੇ ਤੋਂ ਕਿ ਉਹ ਅੱਜ ਕਿਉਂ ਨਹੀਂ ਬੋਲਦੇ, ਜੋ ਐਮਰਜੈਂਸੀ ਕਾਂਗਰਸ ਨੇ ਲਗਾਈ ਸੀ ਭਾਰਤ ਦੇ ਉੱਤੇ, ਲੋਕਤੰਤਰ ਦੀ ਹੱਤਿਆ ਕਰੀ ਸੀ ਸਭ ਤੋਂ ਵੱਡੀ, ਤੇ ਅੱਜ ਉਹ ਖਾਮੋਸ਼ ਕਿਉਂ ਹੈ? ਬੋਲਣਾ ਚਾਹੀਦਾ। ਅਸੀਂ ਉਹਨਾਂ ਤੋਂ ਜਵਾਬ ਮੰਗ ਰਹੇ ਹਾਂ ਕਿ ਉਹ ਐਮਰਜੈਂਸੀ ਜਿਹੜੀ 25 ਜੂਨ ਨੂੰ ਪੂਰੇ ਦੇਸ਼ ਦੇ ਉੱਤੇ ਲਗਾਈ ਗਈ, ਥੋਪੀ ਗਈ, ਉਸ ਦਾ ਜਵਾਬ ਦੇਵੇ।
ਹਿੰਦੁਸਤਾਨ ਦੀ ਜਨਤਾ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਸ ਐਮਰਜੈਂਸੀ ਨੂੰ ਸਮਝਿਆ ਔਰ ਸਰਕਾਰ ਦੇ ਖਿਲਾਫ ਖੜੀ ਹੋਈ ਔਰ 1977 ਦੇ ਅੰਦਰ ਫੁੱਲ ਮੈਜੋਰਿਟੀ ਦੇ ਅੰਦਰ ਵਿਰੋਧੀ ਪਾਰਟੀ ਨਾਨ ਕਾਂਗਰਸ ਗਵਰਨਮੈਂਟ ਨੂੰ ਲੈ ਕੇ ਆਏ, ਜਿਸ ਦੇ ਤਤਕਾਲ ਉਸ ਟਾਈਮ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਰਾਰਜੀ ਦੇਸਾਈ ਨੇ ਭਾਰਤ ਸਰਕਾਰ ਦਾ ਪ੍ਰਧਾਨ ਮੰਤਰੀ ਦੇ ਤੌਰ ਤੇ ਆਪਣਾ ਕਾਰਜ ਸੰਭਾਲਿਆ।
ਮੈਂ ਅੱਜ ਵਿਪਕਸ਼ ਤੋਂ ਜਾਂ ਕੋਈ ਵੀ ਪਾਰਟੀ ਅੱਜ ਕਹਿੰਦੀ ਹੈ ਲੋਕਤੰਤਰ ਖਤਰੇ ਵਿੱਚ ਹੈ, ਹੋਰ ਹੈ, 25 ਜੂਨ 1975, ਅਸੀਂ ਉਸ ਸਮੇਂ ਨਹੀਂ ਸੀ, ਪਰ ਸਾਡੇ ਬਜ਼ੁਰਗ ਦੱਸਦੇ ਆ, ਜੋ ਜੋ ਲੋਕਾਂ ਦੇ ਉੱਪਰ ਤਾਨਾਸ਼ਾਹੀਆਂ ਹੋਈਆਂ, ਪੱਤਰਕਾਰਾਂ ਦੇ ਉੱਪਰ, ਆਮ ਜਨਤਾ ਦੇ ਉੱਪਰ ਲੋਕਾਂ ਦੀ ਜ਼ਬਰਦਸਤੀ ਫੜ ਫੜ ਕੇ ਨਸਬੰਦੀਆਂ ਕੀਤੀਆਂ ਗਈਆਂ, ਉਹ ਕੀ ਸੀ? ਜੇਲ੍ਹਾਂ 'ਚ ਸੁੱਟੇ, ਉਹ ਕੀ ਸੀ? ਲੋਕਤੰਤਰ ਨੂੰ ਬਹਾਲ ਕਰ ਰਹੇ ਸੀ, ਹੱਤਿਆ ਸੀ, ਕੀ ਸੀ? ਉਸ ਬਾਰੇ ਪਹਿਲਾਂ ਜਵਾਬ ਦੇਣ। ਅੱਜ ਤੋਂ 50 ਸਾਲ ਪਹਿਲਾਂ ਤੇ ਅੱਜ ਦੇ ਭਾਰਤ ਵਿੱਚ ਕਿੰਨਾ ਫਰਕ ਹੈ?
ਕੌਮੀ